ਪੰਜਾਬ ਦੇ ਦੋ ਐਮ.ਪੀਜ਼ ਭਗਵੰਤ ਮਾਨ ਅਤੇ ਡਾਕਟਰ ਧਰਮਵੀਰ ਗਾਂਧੀ ਵਿਚਕਾਰ ਹੋਈ ਫੋਨ ਤੇ ਗੱਲਬਾਤ ਦੇ ਆਡੀਓ ਕਲਿੱਪ ਵਿੱਚ ਤੁਸੀਂ ਸਾਰਿਆਂ ਨੇ ਕਾਫੀ ਦਿਲਚਸਪੀ ਦਿਖਾਈ ਹੈ... ਇਸ ਕਰਕੇ ਮੈਂ ਉਸ ਬਾਰੇ ਜਿਹੜੀ ਤਾਜ਼ਾ ਜਾਣਕਾਰੀ ਆਈ ਹੈ, ਉਸ ਤੇ ਟਿੱਪਣੀ ਕਰਨੀ ਚਾਹੁੰਦਾ ਹਾਂ। ਤੁਹਾਡੇ ਚੋਂ ਬਹੁਤ ਸਾਰਿਆਂ ਨੇ ਇਹ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਇਹ ਆਡੀਓ ਕਲਿੱਪ ਸਹੀ ਨਹੀਂ ਹੈ। ਮੈਂ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਅਤੇ ਡਾਕਟਰ ਗਾਂਧੀ ਦੋਵਾਂ ਨੇ ਇਹ ਮੰਨਿਆ ਹੈ ਕਿ ਇਹ ਟੇਪ ਸਹੀ ਹੈ ਅਤੇ ਇਸ ਵਿੱਚ ਉਹਨਾਂ ਦੀ ਹੀ ਆਵਾਜ਼ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਫ੍ਰੀ ਮੀਡੀਆ ਇਨੀਸ਼ੀਏਟਿਵ ਐਫ ਐਮ ਆਈ ਨੂੰ ਇਸ ਕਲਿੱਪ ਬਾਰੇ ਇੱਕ ਦਿੱਲੀ ਦੇ ਬਲੌਗਰ ਵਿਨਾਇਕ ਦੱਤ ਨੇ ਦੱਸਿਆ ਸੀ, ਜਿਨ੍ਹਾਂ ਨੇ ਇਸ ਨੂੰ ਸਭ ਤੋਂ ਪਹਿਲਾਂ ਯੂਟਿਊਬ ਤੇ ਪਾਇਆ ਸੀ। ਇਸ ਕਲਿੱਪ ਬਾਰੇ ਤਿੰਨ ਤਰ੍ਹਾਂ ਦੇ ਰਿਐਕਸ਼ਨਸ ਆਏ ਨੇ। ਐਮਪੀ ਹਰਿੰਦਰ ਸਿੰਘ ਖਾਲਸਾ ਵਰਗੇ ਕੁਝ ਲੋਕਾਂ ਨੇ ਇਸ ਉੱਤੇ ਗੁੱਸੇ ਦਾ ਇਜ਼ਹਾਰ ਕੀਤਾ ਹੈ ਅਤੇ ਭਗਵੰਤ ਮਾਨ ਨੂੰ ਇੱਕ ਦੋਗਲਾ ਇਨਸਾਨ ਕਿਹਾ ਹੈ। ਲੇਕਿਨ ਦਿੱਲੀ ਦੇ ਆਪ ਦੇ ਲੀਡਰਾਂ ਨੇ ਇਸ ਵਾਕਿਆ ਨੂੰ ਬਹੁਤੀ ਅਹਿਮੀਅਤ ਨਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਨੇ ਆਪ ਕਿਹਾ ਹੈ ਕਿ ਉਹ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਪੱਖੋਂ ਵਫਾਦਾਰ ਨੇ ਅਤੇ ਉਹਨਾਂ ਦੇ ਵਿਰੋਧੀ ਪਾਰਟੀ ਉੱਤੇ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਆਪ ਲੀਡਰਾਂ ਨੇ ਇਹ ਵੀ ਦੋਸ਼ ਲਾਇਆ ਹੈ ਕਿ ਕੁਝ ਸਰਕਾਰੀ ਏਜੰਸੀਆਂ ਉਹਨਾਂ ਦੇ ਟੈਲੀਫੋਨ ਟੈਪ ਕਰ ਰਹੀਆਂ ਨੇ। ਮੈਂ ਦੋ ਚੀਜ਼ਾਂ ਕਹਿਣਾ ਚਾਹੁੰਦਾ ਹਾਂ। ਭਾਵੇਂ ਆਪ ਦੇ ਲੀਡਰਾਂ ਨੇ ਉੱਤੋਂ ਉੱਤੋਂ ਇਸ ਚੀਜ਼ ਨੂੰ ਬਹੁਤੀ ਅਹਿਮੀਅਤ ਨਹੀਂ ਦਿੱਤੀ, ਪਰ ਹੁਣ ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੈ ਕਿ ਪਾਰਟੀ 'ਚ ਸਭ ਕੁਝ ਸਹੀ ਨਹੀਂ ਹੈ ਅਤੇ ਪੰਜਾਬ ਦੇ ਐਮ.ਪੀਜ਼ ਪੂਰੀ ਤਰ੍ਹਾਂ ਖੁਸ਼ ਨਹੀਂ ਨੇ। ਵੈਸੇ ਤਾਂ ਇਸ ਟੈਲੀਫੋਨ ਦੀ ਰਿਕਾਰਡਿੰਗ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਹੈ, ਪਰ ਇਹ ਆਮ ਮੰਨਿਆ ਜਾਂਦਾ ਹੈ ਕਿ ਪੰਜਾਬ 'ਚ ਸਰਕਾਰੀ ਏਜੰਸੀਆਂ ਬਹੁਤ ਸਾਰੇ ਲੋਕਾਂ ਦੇ ਟੈਲੀਫੋਨ ਨਜਾਇਜ਼ ਢੰਗ ਨਾਲ ਟੈਪ ਕਰ ਰਹੀਆਂ ਨੇ। ਇਸ ਦੀ ਆਮ ਆਦਮੀ ਪਾਰਟੀ ਨੂੰ ਉੱਚ ਪੱਧਰੀ ਜਾਂਚ ਦੀ ਮੰਗ ਕਰਨੀ ਚਾਹੀਦੀ ਹੈ। ਜੇ ਇਹ ਜਾਂਚ ਹੋਵੇ ਤਾਂ ਸ਼ਾਇਦ ਜੋ ਨਿਕਲ ਕੇ ਆਏਗਾ, ਉਹ ਅਮਰੀਕਾ ਦੇ ਉੱਨੀ ਸੌ ਤਿਹੱਤਰ ਚੁਹੱਤਰ ਦੇ ਵਾਟਰਗੇਟ ਸਕੈਂਡਲ ਨਾਲੋਂ ਵੀ ਵੱਡਾ ਹੋ ਸਕਦਾ ਹੈ।